ਅਮਨ,
ਹਾਂ ਮੰਮੀ।
ਲੈ ਮੈਨੂੰ ਪਾਣੀ ਤਾਂ ਲਿਆ ਦੇ ਕੁੜੇ, ਮੈਂ ਅੱਖਾਂ ਤੇ ਕੀ ਲਾਵਾਂ? ਨੀ ਮੇਰੇ ਤਾਂ ਅੱਖਾਂ ਵੀ ਦੁਖੀ ਜਾਂਦੀਆਂ ਨੇ ਰੋ ਰੋ ਕੇ ਪੁੱਤ, ਨਾਲੇ ਮੇਰਾ ਸਿਰ ਦੁਖੀ ਜਾਂਦਾ ਹੈ। ਆ ਹੁਣ ਤਾਂ ਤੈਂ ਦੇਖ ਲਿਆ, ਫਿਰ ਤੂੰ ਮੈਨੂੰ ਕਹੇਂਗੀ ਵੀ ਪਤਾ ਨਹੀਂ ਮੰਮੀ ਮਾੜੀ ਐ। ਹਾਏ ਹਾਏ, ਆ ਦੇਖ ਲੈ ਹੁਣ ਤੂੰ ਤਾਂ ਦੇਖ ਹੀ ਲੈਤਾ।
ਹਾਂ,
ਹਾਏ ਹਾਏ, ਇਹਨੂੰ ਫੜਾ ਕੇ ਵਗ ਗਿਆ, ਮਿਸਰੀ ਨੂੰ ਫੜਾ ਕੇ ਵਗ ਗਿਆ, ਕਹਿੰਦਾ ਇਹਨੂੰ ਤੂੰ ਰੱਖ ਲੈ।
ਆ ਇਹਨੂੰ ਫੜਾ ਕੇ ਬਾਗੀ ਤੇਰੀ ਫੇਰ? ਤੈਨੂੰ ਪੁੱਛਿਆ ਨੀਗਾ ਵੀ ਕਿਉਂ ਰੋਨੀ ਆ?
ਮੈਨੂੰ ਕੀ ਪੁੱਛਣਾ ਤੀ ਉਹਨੇ ਅਮਨ, ਮੈਨੂੰ ਕੁਛ ਵੀ ਨਹੀਂ ਪੁੱਛਦਾ ਕਦੇ।
ਲੈ
ਨਹੀਂ ਜੇ ਮੈਨੂੰ ਪੁੱਛਦਾ ਹੋਵੇ ਫਿਰ ਮੈਂ ਰੋਵਾਂ ਕਿਉਂ?
ਚਾ ਕੋਈ ਨੀ, ਨਾ ਰੋ,
ਫਿਰ ਮੈਂ ਰੋਵਾਂ ਕਿਉਂ ਅਮਨ?
ਨਾ ਰੋ, ਨਾ ਰੋ।
ਫਿਰ ਮੈਂ ਨਾ ਰੋਵਾਂ ਕੁੜੇ।
ਆ ਦੇਖ ਹੁਣ ਖੰਡ ਹੈ ਤਾਂ ਹੈਗੀ ਤੇਰੇ ਕੋਲੇ, ਖੰਡ ਤੈਨੂੰ ਪੁੱਛਿਆ ਕਰੂਗੀ ਫਿਰ।
ਹਾਏ ਤਾਂ ਪੁੱਤ ਖੰਡ ਛੋਟੀ ਐ, ਇਹ ਤਾਂ ਜਦੋਂ ਵੱਡਾ ਹੋ ਗਿਆ ਮੈਨੂੰ ਫੇਰ ਪੁੱਛੂਗਾ।
ਕੋਈ ਨੀ, ਖੰਡ ਵੱਡੀ ਹੋ ਗਈ, ਕੋਈ ਨੀ, ਪੁੱਛਿਆ ਕਰੂਗੀ ਨਾ ਖੰਡ ਮੇਰੀ।
ਹਾਏ
ਨਹੀਂ, ਆ ਵੀ ਰੋਣ ਲੱਗ ਗਿਆ, ਲੈ ਕਹਿੰਦਾ ਲੋਂਦੀ ਆ।
ਹਾਏ, ਕਿਸੇ ਗੱਲ 'ਚ ਹਾਮੀਆਂ ਹੀ ਨਹੀਂ ਭਰਦਾ।
ਹੂੰ।
ਹੈਂ, ਜੇ ਮੈਂ ਕਹਿੰਦੀ ਹਾਂ ਚੱਲ ਆਪਾਂ ਦਵਾਈ ਦਵੂਈ ਲੈ ਆਈਏ, ਵੀ ਚੱਲ ਰਸਤੇ 'ਚ ਦੋ ਗੱਲਾਂ ਹੋ ਜਾਣਗੀਆਂ ਉਹਦੇ ਨਾਲ, ਵੀ ਫੇਰ ਵੀ ਨਹੀਂ ਤੁਰਦਾ ਅਮਨ ਕਿਸੇ ਪਾਸੇ ਮੇਰੇ ਨਾਲ ਤਾਂ।
ਹਾਂ, ਲੈ ਹਾਂ
ਹਾਏ, ਕਿਤੇ ਵੀ ਜਾਣਾ ਹੁੰਦਾ ਰਿਸ਼ਤੇਦਾਰੀ 'ਚ ਇਕੱਲੇ ਹੀ ਤੁਰ ਜਾਂਦਾ ਚੱਕ ਕੇ, ਬਸ ਇਕੱਲੇ ਹੀ ਵਗ ਜਾਂਦਾ। ਮੇਰੀ ਤਾਂ ਜਾਤ ਹੀ ਨਹੀਂ ਪੁੱਛਦਾ ਵੀ ਤੂੰ ਹੈ ਕੌਣ ਹੈਗੀ। ਹਾਂ,
ਹਾਂ, ਤਾਂ ਕੋਈ ਨੀ ਰੋਣਾ,
ਜਿਹਦੇ ਪੁੱਤ ਪੁੱਤ ਵਧੀਆ ਹੁੰਦੇ ਨੇ ਉਹ ਵੀ ਆ ਕੇ ਪੁੱਛਦੇ ਨੇ। ਪੁੱਤ ਤਾਂ ਮੇਰਾ ਇੰਨਾ ਵਧੀਆ, ਜਦੋਂ ਅੰਮ੍ਰਿਤਸਰ ਤੋਂ ਆਉਂਦਾ ਉਹਦੀਆਂ ਆ ਕੇ ਗੱਲ ਪੁੱਛਦਾ, ਮੰਮੀ ਤੈਨੂੰ ਕੀ ਦੁੱਖ ਹੈ? ਦੁੱਖ ਤਾਂ ਹੁਣ ਉਹਨੂੰ ਕੀ ਦੱਸਾਂ ਵੀ ਮੈਨੂੰ ਮੇਰੇ ਬੰਦੇ ਦਾ ਹੀ ਦੁੱਖ ਹੈ, ਨੂਣ ਦਾ।
ਤਾਂ ਕੋਈ ਨੀ।
ਮੈਨੂੰ ਤਾਂ ਨੂਣ ਦਾ ਹੀ ਦੁੱਖ ਹੈ, ਜਦੋਂ ਮੇਰੇ ਨਾਲ ਕੋਈ ਗੱਲ ਨਹੀਂ ਕਰਦਾ, ਮੈਨੂੰ ਪੁੱਛਦਾ ਨਹੀਂ। ਹੁਣ ਮੈਂ ਪੁੱਤ ਨੂੰ ਦੱਸਦੀ ਚੰਗੀ ਲੱਗਦੀ ਹਾਂ? ਹੈਂ?
ਹਾਂ,
ਹਾਂ, ਪੁੱਤ ਨੂੰ ਤਾਂ ਦੱਸਿਆ ਵੀ ਨਹੀਂ ਜਾਂਦਾ ਵੀ ਪੁੱਤ ਮੈਂ ਤਾਂ ਨੂਣ ਤੰਗ ਕਰਦਾ। ਹਾਏ ਅਮਨ, ਕਦੇ ਕਦੇ ਤਾਂ ਇੰਨਾ ਮਿੱਠਾ ਹੋ ਜਾਂਦਾ, ਖੰਡ ਤੋਂ ਵੀ ਮਿੱਠਾ ਹੋ ਜਾਊਗਾ।
ਲੈ
ਕਦੇ ਕਦੇ ਜਮੀ ਨੂਣ ਵਾਂਗੂ ਖਾਰਾ ਹੋ ਜਾਂਦਾ, ਫਿਰ ਤਾਂ ਐਂ ਲਾ ਲੈ ਵੀ ਮੈਨੂੰ ਤਾਂ ਕੁਛ ਵੀ ਨਹੀਂ ਚੰਗਾ ਲੱਗਦਾ ਜਦੋਂ ਖਾਰਾ ਹੋ ਜਾਂਦਾ। ਕੀ ਕਰਾਂ ਮੈਂ, ਮੇਰੀ ਤਾਂ ਕੋਈ ਬਾਂਹ ਨਹੀਂ ਚੱਲਦੀ। ਜਾਂ ਬੜਾ ਰੋ ਰੋ ਕੇ ਅੱਖਾਂ ਵੀ ਵਿੱਚ ਵੜ ਗਈਆਂ, ਅੱਖਾਂ ਦਾ ਪਾਣੀ ਵੀ ਸੁੱਕ ਗਿਆ। ਵੇ ਪੁੱਤ ਬੱਸ ਕਰ, ਮੈਂ ਤਾਂ ਰੋਨੀ ਆਂ, ਮੈਂ ਤਾਂ ਰੋਨੀ ਆਂ ਪੁੱਤ, ਤੂੰ ਨਾ ਰੋ ਵੇ।
ਆ ਵੀ ਰੋਣ ਲੱਗ ਗਿਆ ਤੈਨੂੰ ਦੇਖ ਕੇ।
ਚੱਲ ਤੈਨੂੰ ਤਾਂ ਖੜਿਆਉਂਦਾ ਵਧੀਆ ਚੱਕਦਾ, ਤੈਨੂੰ ਤਾਂ ਪੁੱਛਦਾ। ਹੈਂ, ਜਦੋਂ ਤੀਵੀਆਂ ਬੁੜੀਆਂ ਹੋ ਜਾਂਦੀਆਂ ਨੇ ਪੁੱਤ ਫੇਰ ਨਹੀਂ ਕੋਈ ਪੁੱਛਦਾ, ਓਨਾ ਚਿਰ ਹੀ ਹੁੰਦਾ।
ਤਾਂ ਕੋਈ ਨੀ।
ਫੇਰ ਮੈਨੂੰ ਕਹਿ ਦਿੰਦਾ ਪੁੱਛੇ ਤੇਰਾ ਮੁੰਡਾ ਪੁੱਛੇ, ਹੁਣ ਮੈਂ ਤੈਨੂੰ ਕੀ ਪੁੱਛਾਂ ਫੇਰ। ਨਾ ਕਿਤੇ ਜਾਵੇ ਨਾ ਆਵੇ, ਨਾ ਕਿਤੇ ਕੋਈ ਦਵਾਈ ਦਵਾ ਕੇ ਲਿਆਵੇ, ਮੈਂ ਕੀ ਕਰਾਂ?
ਹੁਣ ਕਿੱਧਰ ਭੱਗ ਗਿਆ? ਘਰੋਂ ਬਾਹਰ ਭੱਗ ਗਿਆ ਹੁਣ।
ਖਬਰ ਹੈ ਕਿੱਥੇ ਵਗ ਗਿਆ। ਮੈਨੂੰ ਮੇਰਾ ਤਾਂ ਰੋ ਰੋ ਕੇ ਅੱਖਾਂ ਦਾ ਪਾਣੀ ਵੀ ਇੱਕ ਦਿਨ ਮੁੱਕ ਗਿਆ।
ਜਦ ਦੇਖ ਕੇ
ਮੈਂ ਕੀ ਕਰਾਂ, ਮੈਂ ਤਾਂ ਇੰਨੀ ਮੇਰੀ ਜਾਨ ਔਖੀ ਹੋ ਗਈ।
ਮੈਨੂੰ ਉੱਧਰ ਹੀ ਵਗ ਗਿਆ।
ਨਾਲੇ ਪੁੱਤ ਰੋ ਰੋ ਕੇ ਮੇਰਾ ਸਿਰ ਦੁਖੀ ਜਾਂਦਾ ਹੈ, ਸਿਰ ਮੇਰਾ ਅੱਡ ਦੁਖਦਾ, ਅੱਖਾਂ ਅੱਡ ਦੁਖਦੀਆਂ ਨੇ, ਐਨਕ ਨਾਲ ਵੀ ਨਹੀਂ ਦੀਂਦਾ ਕੁਛ।
ਤੇ ਨਾ ਰੋ ਫਿਰ, ਨਾ ਰੋ।
ਹੁਣ ਤਾਂ ਇੰਨਾ ਦੁੱਖ ਮੈਨੂੰ ਹੋਇਆ ਪਿਆ। ਹਾਏ, ਚੱਲ ਕਿਸੇ ਰਿਸ਼ਤੇਦਾਰੀ 'ਚ ਹੀ ਵਗ ਜੇ ਤਾਂ ਵੀ ਬੰਦੇ ਦਾ ਮਨ ਹੋਰ ਹੋ ਜਾਂਦਾ। ਹੁਣ ਜੇ ਮੈਂ ਬਿਨਾਂ ਦੱਸੇ ਜਾਂਦੀ ਹਾਂ, ਫੇਰ ਕਹੂਗਾ ਮੇਰੇ ਤੋਂ ਬਿਨਾਂ ਦੱਸੇ ਤੁਰੀ ਫਿਰਦੀ ਹੈ।
ਹੂੰ, ਮੈਂ ਤਾਂ ਬਾਹਰ ਹੋ ਕੇ ਤੁਰੀ ਫਿਰਦੀ ਆ।
ਹੁਣ ਹਾਂ ਪੁੱਤ, ਦੁੱਖ ਸੁੱਖ 'ਚ ਸਾਰੇ ਜਾਣਾ ਪੈਂਦਾ ਹੈ। ਮੈਂ ਇਹ ਤਾਂ ਨੂੰ ਅੱਕ ਕੇ ਨੂਣ ਧਰਿਆ ਹੈ, ਅੱਕ ਕੇ ਮੈਂ ਇੰਨੀ ਦੁਖੀ ਹੋਈ ਪਈ ਆਂ।
ਚੱਲ ਕੋਈ ਨਹੀਂ ਹੁਣ।
ਕਿਸੇ ਦਾ ਜੀ ਨਹੀਂ ਕਰਦਾ ਨੂਣ ਕਹਿਣ ਨੂੰ। ਇਹਨੇ ਇਹ ਤਾਂ ਜਮੀ ਖਾਰਾ ਹੈ, ਇੰਨਾ ਖਾਰਾ ਨੂਣ ਹੋਇਆ ਪਿਆ ਹੈ।
ਹੁਣ ਇੰਨੇ ਸਾਲ ਕੱਟ ਲਏ, ਹੁਣ ਖਾਰਾ ਹੋ ਗਿਆ।
ਹਾਂ ਅਮਨ, ਉਦੋਂ ਦਾ ਹੀ ਆ ਖਾਰਾ ਤਾਂ, ਇੰਨਾ ਖਾਰਾ ਹੈ, ਤੂੰ ਗੱਲਾਂ ਹੀ ਛੱਡ ਦੇ।
ਜਿੱਦਣ ਤੇਰਾ ਵਿਆਹ ਹੋਇਆ ਸੀ ਉਹਦੇ ਦਾ।
ਉਦੋਂ ਦਾ ਹੀ ਖਾਰਾ ਹੈ। ਨੀ ਉਹ ਤੇਰੀਆਂ ਚਾਚੀਆਂ ਨੇ ਰੰਗੀ ਬਸਦੀਆਂ ਨੇ ਸਾਰੀਆਂ, ਇੰਨੀਆਂ ਸੌਖੀਆਂ ਨੇ, ਬਲਾਈ ਵਧੀਆ ਨੇ, ਬੰਦੇ ਸਾਰੇ ਗੱਲ ਪੁੱਛਦੇ ਨੇ।
ਹਾਂ, ਤੇ ਤੂੰ ਵੀ ਸੌਖੀ ਆ।
ਜਿਹਦਾ ਬੰਦਾ ਹੀ ਨਹੀਂ ਚੱਜਦਾ, ਉਹ ਸੌਖੀ ਕਿੱਥੇ ਆ? ਤੂੰ ਤਾਂ ਨੂੰਹ ਆਏਗੀ ਤਾਂ ਕਾਇਦਾ ਨਹੀਂ ਆਉਂਦੀ, ਸੌਖੀ ਆ ਤੂੰ।
ਤੇ ਹੋਰ ਹੁਣ ਡੈਡੀ ਚੰਗਾ ਨੀ ਮੇਰਾ?
ਹਾਂ, ਫਿਰ ਨੂਣ ਨਾ ਨੂਣ ਨਾ ਜ਼ਰੂਰੀ ਧਰਾਂ ਮੈਂ ਹੱਕ ਕੇ ਧਰਿਆ।
ਮੈਨੂੰ ਤਾਂ ਕੁਝ ਕਹਿੰਦਾ ਨੀ ਉਹ, ਮੈਨੂੰ ਤਾਂ ਕਿੰਨਾ ਵਧੀਆ ਰੱਖਦਾ, ਪੁੱਤ ਪੁੱਤ ਕਰਦਾ ਰਹਿੰਦਾ।
ਫਿਰ ਤੂੰ ਤਾਂ ਨੂੰਹ ਐ, ਤੂੰ ਤਾਂ ਨੂੰਹ ਐ, ਤੈਨੂੰ ਕੀ ਕਹਿਣਾ ਕੁੜੇ। ਨਹੀਂ ਕਹਿੰਦਾ ਤਾਂ ਮੈਨੂੰ ਐ, ਮੈਨੂੰ ਕਹਿੰਦਾ ਜਦੋਂ ਪੁੱਛਦਾ ਨੀ ਕੁਛ,
ਚੱਲ ਕੋਈ ਨੀ, ਰੋਣਾ ਫਿਰ ਮੈਂ ਜਨੂਨ ਨਾਲ ਗੱਲ ਕਰਾਂ।
ਜਿਹੜਾ ਪੁੱਛਦਾ ਨੀ ਕੁਛ। ਹਾਏ ਵੇ ਰੱਬਾ,
ਚੱਲ ਕੋਈ ਨੀ, ਹੁਣ ਤੇਰਾ ਬੀਪੀ ਵੱਧ ਜੂਗਾ, ਹੁਣ ਤੂੰ ਰਹਿਣ ਦੇ ਬਾਅਦ ਹੁਣ ਤੁਸੀਂ ਖੇਡ ਲਓ।
ਹਾਏ ਵਧੀ ਪਿਆ ਮੇਰਾ ਬੀਪੀ ਤਾਂ।
ਲੈ ਮੈਂ ਡੈਡੀ ਨੂੰ ਦੇਖ ਕੇ ਲੈ ਕੇ ਆਵਾਂ ਫਿਰ, ਸੁਲਾ ਕਰਾਵਾਂ।
ਹਾਂ, ਉਹਦੇ ਸਾਹਮਣੇ ਤਾਂ ਮੈਂ ਕੁਛ ਕਹਿ ਵੀ ਨਹੀਂ ਸਕਦੀ, ਮੈਂ ਤਾਂ ਡਰਦੀ ਵੀ ਇੰਨਾ। ਨਾਲੇ ਜੇ ਉਹਨੇ ਇੱਕ ਗੱਲ ਮੈਨੂੰ ਕਹਿਤੀ, ਮੈਂ ਤਾਂ ਸਾਰਾ ਦਿਨ ਰੋਣੋਂ ਵੀ ਨਹੀਂ ਹਟਣਾ। ਫੇਰ ਫੇਰ ਮੈਂ ਫੇਰ ਮੈਂ ਆਪਦੇ ਪੇਕਿਆਂ ਨੂੰ ਯਾਦ ਕਰ ਕਰਕੇ ਰੋਈ ਜਾਂਦੀ ਹਾਂ।
ਹਾਂ,
ਹਾਏ, ਮੁੰਡੇ ਨੂੰ ਵੀ ਮੈਂ ਕੀ ਦੱਸਾਂ ਵੀ ਮੇਰੇ ਨਾਲ ਐਂ ਕਰਦਾ ਪੁੱਤ। ਹੈਂ, ਦੇਖਣ ਵਾਲਿਆਂ ਨੂੰ ਤਾਂ ਮੈਂ ਹੀ ਮਾੜੀ ਲੱਗਦੀ ਆਂ ਵੀ ਇਹ ਐ ਹੀ ਜੀ।
ਚੱਲ ਕੋਈ ਨੀ।
ਜਦੋਂ ਬੰਦਾ ਨੀ ਜਾਤ ਪੁੱਛਦਾ, ਤੀਵੀਂ ਕੀ ਕਰੇ?
ਹਾਂ, ਤੇਰੀ ਮੈਂ ਪੁੱਛਦੀ ਤਾਂ ਹੁੰਦੀ ਇੰਨਾ।
ਤੂੰ ਤਾਂ ਪੁੱਛਦੀ ਆਂ, ਜੇ ਬੰਦਾ ਨਾ ਪੁੱਛੇ ਤੇ ਤੇਰਾ ਤੇ ਉਹਦਾ ਕਿੰਨਾ ਫਰਕ ਹੈ।
ਹੁਣ ਉਹਦਾ ਆਪਾਂ ਕੀ ਕਰੀਏ, ਹੁਣ ਆਪਾਂ ਕੀ ਕਰੀਏ ਫਿਰ ਉਹਦਾ? ਹੁਣ ਇੰਨੇ ਸਾਲ ਲੰਘ ਗਏ, ਹੁਣ ਨੂੰਹਾਂ ਆ ਗਈਆਂ, ਪੋਤੇ ਹੋ ਗਏ, ਪੋਤੀਆਂ ਹੋ ਗਈਆਂ, ਹੁਣ ਕੀ ਪੁੱਛੀਏ, ਦੋਤੇ ਦੋਤੀਆਂ ਹੋ ਗਈਆਂ।
ਹਾਂ, ਕੋਈ ਇਲਾਜ ਨਹੀਂ ਪੁੱਤ, ਕੋਈ ਇਲਾਜ ਨਹੀਂ, ਕੋਈ ਇਲਾਜ ਨਹੀਂ। ਹਾਂ, ਇਹਨੇ ਤਾਂ ਮੇਰਾ ਅੱਖਾਂ ਦਾ ਪਾਣੀ ਵੀ ਲੈ ਲਿਆ, ਇਹਨੇ ਤਾਂ ਅੱਖਾਂ ਦਾ ਪਾਣੀ ਵੀ ਮੁਕਾਤਾ। ਤੂੰ ਹੱਸਦੀ ਕਿਉਂ ਐ ਕੁੜੇ? ਤੂੰ ਕਿਹੜੇ ਯੁੱਗ ਦੀ ਐ ਤੂੰ ਇਹੀ ਜੀ?
ਲੈ ਮੇਰਾ ਹਾਸਾ ਨਿਕਲੀ ਜਾਂਦਾ ਹੈਗਾ, ਮੈਂ ਕਲ ਜੁਗਦੀ।
ਤੂੰ ਕਲ ਯੁੱਗ ਦੀ ਹੋ ਗਈ ਤੂੰ।
ਕਿਆ ਕੋਈ ਨੀ, ਤੂੰ ਰੋਣਾ ਫਿਰ ਰੋਣਾ, ਮੈਂ ਡੈਡੀ ਨੂੰ ਪੁੱਛਦੀ ਆਂਗੀ, ਠੀਕ ਆ?
ਹਾਏ ਹਾਂ ਹਾਂ ਹਾਏ ਅਮਨ, ਮੇਰਾ ਰੋ ਰੋ ਕੇ ਬੁਰਾ ਹਾਲ ਹੋ ਗਿਆ।
ਮੈਂ ਦੇਖ ਕੇ ਲੈ ਕੇ ਆਉਂਦੀ ਹਾਂ ਕਿੱਥੇ ਆਗਾ। ਰੋਣਾ।
ਹਾਏ, ਚੁੱਪ ਕਰਕੇ ਮੁੰਡੇ ਨੂੰ ਵੀ ਫੜਾ ਕੇ ਵਗ ਗਿਆ, ਫੇਰ ਵੀ ਨਹੀਂ ਆਏ ਕਿਹਾ ਵੀ ਤੂੰ ਕਿਉਂ ਐਂ ਕਰੀ ਜਾਂਦੀ ਰੋਨੀ ਆ ਤੂੰ। ਹਾਏ, ਬੰਦੇ ਨਹੀਂ ਪੁੱਛਦੇ। ਹਾਏ। ਹਾਏ।